ਵਾਹਿਗੁਰੂ ਜੀ ਤੋਲ ਸਾਹਿਬ ਵਾਹਿਗੁਰੂ ਜੀ ਬਤਿਹਾਰ ਅੱਜ ਦਾਸ ਪਿੰਡ ਤਰਸਿੱਕੇ ਦੂਸਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਨਾਲ ਸੰਬੰਧਿਤ ਪਿੰਡ ਆ ਉੱਥੇ ਮੈਂ ਆਇਆ ਕਿ ਅੱਜ ਇੱਥੋਂ ਦੇ ਇੱਕ ਸਾਬਕਾ ਫੌਜੀ ਜਿਨ੍ਹਾਂ ਨੇ ਜਦੋਂ ਵੀ ਕਿਸਾਨੀ ਦੀ ਤੇ ਖੇਤ ਮਜ਼ਦੂਰਾਂ ਦੀ ਗੱਲ ਹੋਈ ਹੈ ਔਰ ਜਦੋਂ ਵੀ ਇਸ ਸੰਘਰਸ਼ ਲੜਨ ਦੀ ਗੱਲ ਆਈ ਹੈ ਇਹਨਾਂ ਨੇ ਵੱਧ ਚੜ ਕੇ ਉਹ ਸੰਘਰਸ਼ ਇਸ਼ਾਨਾਂ ਦੇ ਹੱਕ ਦੀ ਇਹ ਕਿ ਇਹ ਮਜ਼ਦੂਰਾ ਦੇ ਹੱਕ ਚ ਵੱਡਾ ਐਮਰੂਨ ਅਦਾ ਕੀਤਾ ਸਰਦਾਰ ਦਇਆ ਸਿੰਘ ਜੀ ਸਾਬਕਾ ਫੌਜੀ ਜਿਹੜੇ ਲੰਬੇ ਸਮੇਂ ਤੋਂ ਪਹਿਲੇ ਬੋਰਚੇਦਾਰਾਣ ਦਿੱਲੀ ਦੇ ਬਾਰਡਰਾਂ ਤੇ ਬੈਠੇ ਰਹੇ ਆ ਤੇ ਹੁਣ ਸ਼ੰਭੂ ਬਾਰਡਰ ਤੇ ਬੜੇ ਲੰਬੇ ਸਮੇਂ ਤੋਂ ਬੈਠੇ ਸੀ ਉਹਨਾਂ ਦੀ ਉਸ ਦਿਨ ਪਹਿਲਾਂ ਬਾਰਡਰ ਤੇ ਡੈਥ ਹੋ ਗਈ ਆ ਅੱਜ ਮੈਂ ਉਸ ਪਰਿਵਾਰ ਨਾਲ ਜਿੱਥੇ ਦੁੱਖ ਸਾਂਝਾ ਕਰਨ ਆਇਆ ਨਗਰ ਨਿਵਾਸੀ ਦੀ ਤੇ ਪਿੰਡ ਦੇ ਸੱਜਣਾ ਦੀ ਮੋਤਵਾਰ ਸੱਜਣਾ ਦੀ ਇਹ ਮੰਗ ਹੈ ਇਸ ਇਲਾਕੇ ਦੀ ਮੰਗ ਹੈ ਔਰ ਭਗਵਾਨ ਪ੍ਰਮਾਨ ਸਰਕਾਰ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਅਸੀਂ ਇਹ ਮੰਗ ਰੱਖਦੇ ਆ ਕਿ ਜੋ ਉਥੇ 14 ਕਿਸਾਨਾਂ ਦੀ ਜੋ ਸੰਘਰਸ਼ ਚਲਾ ਰਹੇ ਆ ਜਿਨ੍ਹਾਂ ਦੀ ਡੈਥ ਹੋਈਆਂ ਨੇ ਬਾਰਡਰ ਤੇ ਬੈਠਿਆਂ ਦੀ ਉਹਨਾਂ ਦੇ ਪਰਿਵਾਰਾਂ ਨੂੰ مالی ਸਹਾਇਤਾ ਤੇ ਉਹਨਾਂ ਦੇ ਪਰਿਵਾਰਾਂ ਦੇ ਇੱਕ ਜੀਵ ਨੂੰ ਨੌਕਰੀ ਦੀ ਮੰਗ ਇਸ ਸਮੂਚਾ ਇਲਾਕਾ ਇਸ ਸਮੂਚਾ ਨਗਰ ਕਰਦਾ ਜਿਸ ਤਰਜ ਤੇ ਸ਼ੁਭ ਕਰਨ ਦੇ ਪਰਿਵਾਰ ਦਾ ਕਿਸਾਨ ਜਿੱਤੇ ਬੰਦੀਆਂ ਨੇ ਕਿਸਾਨ ਭਰਾਵਾਂ ਨੇ ਕਿਰ ਮਜ਼ਦੂਰ ਭਰਾਵਾਂ ਨੇ ਗੱਲ ਰੱਖੀ ਔਰ ਅਖੀਰ ਚ ਸਰਕਾਰ ਕੋ ਉਹਦੇ ਅੱਗੇ ਝੁਕਦਾ ਪਿਆ ਅੱਜ ਸਾਡੀ ਵੀ ਇਹੀ ਮੰਗ ਰੱਖਦੇ ਹੈ ਕਿ ਭਾਈ ਜਿਹੜੇ ਉੱਥੇ ਜਾ ਕੇ ਆਪ ਦੀ ਸ਼ਹਾਦਤ ਦੇ ਰਿਹਾ ਵੱਡਮੱਲੀ ਕੁਰਬਾਨੀ ਦੇ ਰਿਹਾ ਉਹਨਾਂ ਦੇ ਪਰਿਵਾਰਾਂ ਦੇ ਪਿੱਛੇ ਜ਼ਰੂਰ ਬਾਹ ਫੜੀ ਜਾਣੀ ਚਾਹੀਦੀ ਔਰ ਇਹ ਪਰਿਵਾਰ ਖਾਸ ਤੌਰ ਤੇ ਮੈਂ ਜ਼ਿਕਰ ਕਰਦਿਆਂ ਇਹ ਡੇਡ ਕਿਲੇ ਦੇ ਮੈਂ ਡੇਡ ਕਿਲੇ ਦੀ ਇੱਕ ਇੱਛੀ ਕਰਦੇ ਔਰ ਦੋ ਇਹਨਾਂ ਦੇ ਬੱਚੇ ਨੇ ਗਾਂ ਉਹਨਾਂ ਦੇ ਨਿਆਣੇ ਨੇ ਅੱਧਾ ਅੱਧਾ ਕਿਲਾ ਵੀ ਜ਼ਮੀਨ ਨੇ ਆਉਂਦੀ ਸੋ ਇਹਨਾਂ ਦੀ ਜ਼ਰੂਰ ਬਾਹ ਫੜੀ ਜਾਵੇ ਸਰਦਾਰ ਦਇਆ ਸਿੰਘ ਸਨ ਉਹ ਸ਼ਨਾਬ ਸਿੰਘ ਗੰਗਾਰਾ ਸਿੰਘ ਪਿੰਡ ਸਰਸਿੱਕਾ ਜਿਨ੍ਹਾਂ ਨੇ ਇਸ ਸ਼ਹਾਦਤ ਦਿੱਤੀ ਹੈ ਕਿਸਾਨੀ ਸੰਦਰਸ਼ ਨੂੰ ਇਸ ਦਾ ਯੋਗਦਾਨ ਪਾਉਂਦੇ ਆ ਆਸ ਕਰਦਾ ਮੀਨ ਕਰਦਾ ਈ ਭਗਵੰਤ ਮਾਨ ਸਰਕਾਰ ਮੌਜੂਦਾ ਇਸ ਇਲਾਕੇ ਦੇ ਮੰਤਰੀ ਜੀ ਵੀਓਸ ਤੇ ਹੋਰ ਆਮ ਆਦਮੀ ਪਾਰਟੀ ਦੇ ਕਾਰਕੁਨ ਇਸ ਗੱਲ ਤੇ ਤਵੱਜੋ ਦੇ ਕੇ ਆਪ ਗੌਰ ਪਰਮਾਉਣਗੇ ਔਰ ਇਸ ਪਰਿਵਾਰ ਦੀ ਬਹਾ ਫੜੀ ਜਾਊ ਵੀ ਵਾਹਿਗੁਰੂ ਜਿੱਤਰਾ ਰਹਾ ਸਭਾ ਵਾਹਿਗੁਰੂ ਜਿੱਤ ਕੀ ਜੀ